ਹਾਂਜੀ ਸਟੂਡੈਂਟਸ, welcome. Current affairs ਦੇ ਵਿੱਚ ਅੱਜ ਅਸੀਂ ਕਰਾਂਗੇ ਵਿੱਦਿਅਕ ਤੇ ਅਕਾਦਮਿਕ ਸੰਸਥਾਵਾਂ ਦੇ ਅਧਿਕਾਰੀ। ਵਿੱਦਿਅਕ ਤੇ ਅਕਾਦਮਿਕ ਸੰਸਥਾਵਾਂ ਦੇ ਅਧਿਕਾਰੀ, ਉਹਨਾਂ ਦਾ ਅਹੁਦਾ, ਕਿਹੜੇ-ਕਿਹੜੇ ਅਧਿਕਾਰੀ ਨੇ, ਨਾਮ ਉਹਨਾਂ ਦੇ, ਸਾਰਾ ਕੁਝ ਡਿਸਕਸ ਕਰਾਂਗੇ ਅਸੀਂ। ਸਭ ਤੋਂ ਪਹਿਲਾਂ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦਾ ਚੇਅਰਮੈਨ, UGC ਦਾ ਚੇਅਰਮੈਨ ਕੌਣ ਆ? ਐਮ ਜਗਦੀਸ਼ ਕੁਮਾਰ। ਐਮ ਜਗਦੀਸ਼ ਕੁਮਾਰ ਆ ਜਿਹੜਾ, ਉਹ UGC ਦਾ ਚੇਅਰਮੈਨ ਆ। ਵਾਈਸ ਚਾਂਸਲਰ, ਦਿੱਲੀ ਯੂਨੀਵਰਸਿਟੀ ਦਾ vice chancellor Yogesh Singh. Vice chancellor IGNOU, Indira Gandhi National Open University ਹੈ ਜਿਹੜੀ ਇਗਨੂ, ਉਸ ਦਾ ਵਾਈਸ ਚਾਂਸਲਰ ਕੌਣ ਆ? ਪ੍ਰੋਫੈਸਰ ਨਗੇਸ਼ਵਰਾ ਰਾਓ, ਪ੍ਰੋਫੈਸਰ ਨਗੇਸ਼ਵਰਾ ਰਾਓ। JNU ਦਾ ਵਾਈਸ ਚਾਂਸਲਰ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਹੈ ਜਿਹੜੀ JNU, ਉਸ ਦਾ ਵਾਈਸ ਚਾਂਸਲਰ ਕਿਹੜਾ ਏ? ਸ਼ਾਂਤੀ ਸਰੀ ਧੁਲੀਪੁਦੀ ਪੰਡਤ, ਸ਼ਾਂਤੀ ਸਰੀ ਧੁਲੀਪੁਦੀ ਪੰਡਤ। Vice chancellor BHU Sudhir K Jain. Nalanda university ਦਾ ਚਾਂਸਲਰ ਕਿਹੜਾ ਏ? ਡਾਕਟਰ ਵਿਜੇ ਭਟਕਰ। ਨਾਲੰਦਾ ਯੂਨੀਵਰਸਿਟੀ ਦਾ ਚਾਂਸਲਰ ਦਾ ਕੀ ਨਾਮ ਆ? Doctor Vijay Bhatkar. Vice chancellor Nalanda university ਦਾ ਕਿਹੜਾ ਏ? Sunaina Singh. Vice chancellor Jamia Millia Islamia university ਦਾ ਕਿਹੜਾ ਏ? ਪ੍ਰੋਫੈਸਰ ਨਜ਼ਮਾ ਅਖਤਰ। NCERT ਦਾ ਡਾਇਰੈਕਟਰ ਦਿਨੇਸ਼ ਪ੍ਰਸਾਦ ਸਕਲਣੀ। ਜਿਹੜਾ ਦਿਨੇਸ਼ ਪ੍ਰਸਾਦ ਸਕਲਣੀ ਆ, ਉਹ ਕੀ ਨੇ? Director of NCERT। ਕੇਂਦਰੀ ਸੈਕੰਡਰੀ ਸਿੱਖਿਆ ਬੋਰਡ, CBSE ਕਹਿੰਦੇ ਅਸੀਂ ਜਿਹਨੂੰ, ਉਹਦੇ ਚੇਅਰਮੈਨ ਕੌਣ ਨੇ? ਨਿਧੀ ਛਿੱਬਰ। ਸਾਹਿਤ ਅਕਾਦਮੀ ਦੇ ਚੇਅਰਮੈਨ ਕੌਣ ਨੇ? ਮਾਧਵ ਕੌਸ਼ਿਕ। ਚੇਅਰਮੈਨ ਲਲਿਤ ਕਲਾ ਅਕਾਦਮੀ ਵੀ ਨਾਗਦਾਸ। ਇਹ ਸੀਗੇ ਸਾਡੇ ਐਜੂਕੇਸ਼ਨ ਨਾਲ ਰਿਲੇਟਡ ਅਹੁਦੇ ਤੇ ਸੰਸਥਾਵਾਂ। ਪ੍ਰੈਸ ਤੇ ਮੀਡੀਆ ਦੀ ਗੱਲ ਕਰੀਏ ਜੇ ਅਸੀਂ, ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪ੍ਰਸਾਰ ਭਾਰਤੀ ਬੋਰਡ ਆ, ਇਸ ਦਾ ਚੇਅਰਮੈਨ ਕੌਣ ਆ? ਇਸ ਦਾ ਚੇਅਰਮੈਨ ਕੌਣ ਆ? Doctor A Surya Prakash, doctor A Surya Prakash. CEO Prasar Bharati board, Prasar Bharati board the CEO ਕੌਣ ਆ? Gaurav Dwivedi. National School of Drama, ਇਸ ਦਾ ਚੇਅਰਮੈਨ ਕੌਣ ਆ? ਪਰੇਸ਼ ਰਾਵਲ।
Film and Television Institute of India, ਇਸ ਸੰਸਥਾ ਦਾ ਚੇਅਰਮੈਨ ਕੌਣ ਆ? ਸ਼ੇਖਰ ਕਪੂਰ। ਆਲ ਇੰਡੀਆ ਰੇਡੀਓ ਦਾ ਡਾਇਰੈਕਟਰ ਜਨਰਲ ਕੌਣ ਆ? ਡਾਕਟਰ ਵਸੂਦਾ ਗੁਪਤਾ। ਅੱਗੇ ਹੈਗਾ ਸਾਡੇ ਕੋਲ ਪ੍ਰੈਸ ਟਰਸਟ ਆਫ ਇੰਡੀਆ, ਇਸ ਦਾ ਚੇਅਰਮੈਨ ਕੌਣ ਆ? ਅਵੀਕ ਸਰਕਾਰ। ਪ੍ਰੈਸ ਟਰਸਟ ਆਫ ਇੰਡੀਆ the chairman ਹੈਗਾ ਅਵੀਕ ਸਰਕਾਰ। United News of India, United News of India ਸੰਸਥਾ ਹੈ ਜਿਹੜੀ, ਇਸ ਦਾ ਚੇਅਰਮੈਨ ਕੌਣ ਆ? ਵਿਸ਼ਵਾਸ ਤ੍ਰਿਪਾਠੀ। ਇੰਡੀਅਨ ਨਿਊਜ਼ਪੇਪਰ ਸੁਸਾਇਟੀ, ਇਸ ਸੰਸਥਾ ਦਾ ਚੇਅਰਮੈਨ ਕੌਣ ਆ? ਕੇ ਰਾਜਾ ਪ੍ਰਸਾਦ ਰੈਡੀ। ਮਹੱਤਵਪੂਰਨ ਅਹੁਦੇ ਨੇ ਇਹ ਸਾਡੇ ਦੇਸ਼ ਦੇ ਵਿੱਚ ਮੀਡੀਆ ਤੇ ਪ੍ਰੈਸ ਦੇ। ਤਾਂ ਇਸ ਦੇ ਨਾਲ ਹੀ ਸਾਡਾ ਜਿਹੜਾ ਅੱਜ ਦਾ ਟੌਪਿਕ ਹੈ, ਇਹ ਖਤਮ ਹੁੰਦਾ ਹੈ। ਅੱਗੇ ਆਉਣ ਵਾਲੇ ਟੌਪਿਕ ਨੂੰ ਡਿਸਕਸ ਕਰਾਂਗੇ ਅਸੀਂ। ਮਹੱਤਵਪੂਰਨ ਜਿਹੜੇ ਅਹੁਦੇ ਨੇ, ਉਹਨਾਂ ਦੀ ਜਾਣਕਾਰੀ ਤੁਹਾਨੂੰ ਬਹੁਤ ਜ਼ਰੂਰੀ ਆ। ਕੋਈ ਵੀ ਕੰਪੀਟੀਸ਼ਨ ਟੈਸਟ ਦੇਣਾ ਹੈ ਤੁਸੀਂ। ਬਣੇ ਰਹੋ ਚੈਨਲ ਦੇ ਨਾਲ, ਫਿਰ ਮਿਲਦੇ ਹਾਂ। Okay, thanks.